ਨਵੇਂ ਸਾਲ ਦੇ ਆਗਮਨ ਤੇ ਹੋਇਆ ਵੱਡਾ ਬਲਾਸਟ। ਜੀ ਹਾਂ, ਨਵੇਂ ਸਾਲ ਦੇ ਆਗਮਨ ਤੇ Switzerland ਦੇ ਵਿੱਚ ਇੱਕ ਵੱਡਾ ਬੰਬ ਧਮਾਕਾ ਹੋ ਜਾਂਦਾ। ਜਦੋਂ ਵੱਖ-ਵੱਖ ਦੇਸ਼ਾਂ ਦੇ ਲੋਕ ਨਵੇਂ ਸਾਲ ਦੇ ਆਗਮਨ ਦੀ ਪਾਰਟੀਆਂ ਕਰ ਰਹੇ ਸਨ, ਉਸੇ ਤਰ੍ਹਾਂ Switzerland ਦੇ ਇਸ ਰਿਸੋਰਟ ਦੇ ਵਿੱਚ ਵੀ ਨਵੇਂ ਸਾਲ ਦੇ ਆਗਮਨ ਦਾ ਜਿਹੜਾ ਅਸੀਂ ਕਹੀਏ ਵੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਪਾਰਟੀਆਂ ਕੀਤੀਆਂ ਜਾ ਰਹੀਆਂ ਸਨ। ਦੇਰ ਰਾਤ ਨਵੇਂ ਸਾਲ ਦਾ ਆਗਮਨ ਬਾਰਾਂ ਵਜੇ ਤੋਂ ਬਾਅਦ ਜਦੋਂ ਹੁੰਦਾ ਹੈ, ਉਸ ਵੇਲੇ ਵੱਡੀ ਗਿਣਤੀ ਲੋਕ Switzerland ਦੇ ਇਸ ਬਾਰ ਦੇ ਵਿੱਚ ਸਨ। ਇਸ ਬਾਰ ਦੇ ਵਿੱਚ ਪਾਰਟੀ ਚੱਲ ਰਹੀ ਸੀ, ਮਿਊਜ਼ਿਕ ਚੱਲ ਰਿਹਾ ਸੀ, ਲੋਕ ਹੱਸ ਰਹੇ ਸੀ, ਨੱਚ ਗਾ ਰਹੇ ਸੀ, ਖਾ ਪੀ ਰਹੇ ਸੀ, ਪਰ ਇੱਕੋ ਦਮ ਇੱਕ ਵੱਡਾ ਬਲਾਸਟ ਹੋ ਜਾਂਦਾ ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਉਥਲ-ਪੁਥਲ ਹੋ ਜਾਂਦੀਆਂ ਨੇ। ਵੱਡੀ ਗਿਣਤੀ ਲੋਕਾਂ ਦੇ ਮਾਰੇ ਜਾਣ ਦੀ ਜਿਹੜੀ ਖਬਰ ਹੈ ਸਾਹਮਣੇ ਆ ਰਹੀ ਹੈ ਤੇ ਵੱਡੀ ਗਿਣਤੀ ਲੋਕ ਨੇ ਜਿਹੜੇ, ਦਰਜਨਾਂ ਲੋਕ ਕਹਿ ਦਈਏ, ਉਹ ਜ਼ਖਮੀ ਹਾਲਤਾਂ ਦੇ ਵਿੱਚ ਜ਼ੇਰੇ ਇਲਾਜ ਨੇ। Switzerland ਪੁਲਿਸ ਲਗਾਤਾਰ ਰੈਸਕਿਊ ਆਪਰੇਸ਼ਨ ਕਰ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਸ ਵੇਲੇ ਰਿਹਾ ਹੋਊਗਾ, ਕਿਉਂਕਿ ਅਸੀਂ ਗੱਲ ਕਰੀਏ ਭੀੜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ। ਬਾਰ ਦੇ ਅੰਦਰ ਬਲਾਸਟ ਹੋਇਆ, ਉਸ ਤੋਂ ਬਾਅਦ ਅੱਗ ਲੱਗ ਗਈ ਤੇ ਲੋਕਾਂ ਨੂੰ ਭੱਜਣ ਦੇ ਲਈ ਵੀ ਰਸਤਾ ਜਿਹੜਾ ਨਹੀਂ ਮਿਲਿਆ, ਭੱਜਣ ਦਾ ਵੀ ਜਿਹੜਾ ਸਮਾਂ ਨਹੀਂ ਮਿਲਿਆ। ਕਈ ਲੋਕਾਂ ਦੇ ਮਾਰੇ ਜਾਣ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਦਰਜਨਾਂ ਲੋਕ ਜੇਕਰ ਅਸੀਂ ਕਹੀਏ ਵੀ ਜ਼ਖਮੀ ਹਾਲਤਾਂ ਦੇ ਵਿੱਚ ਹੋਏ। ਕਈ ਥਾਵਾਂ ਤੇ ਦੋ ਹਜ਼ਾਰ ਛੱਬੀ ਬਹੁਤ ਖੁਸ਼ੀਆਂ ਭਰਿਆ ਰਿਹਾ ਹੋਊਗਾ, ਪਰ Switzerland ਦੇ ਵਿੱਚ ਇਸ ਭਰ ਦੁੱਖ ਦੀ ਲਹਿਰ ਹੈ, ਕਿਉਂਕਿ ਵੱਡੀ ਗਿਣਤੀ ਲੋਕ Switzerland ਦੇ ਜਿਹੜੇ ਮਰ ਚੁੱਕੇ ਨੇ। ਇਹ ਵੱਡੀ ਅਸੀਂ ਕਹੀਏ ਵੀ ਅਣਗਹਿਲੀ ਵੀ ਹੈ ਉਸ ਰਿਸੋਰਟ ਦੀ। ਹਾਲਾਂਕਿ ਪੀਸੀ ਹੋਊਗੀ, ਜਲਦ ਹੀ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਹੈ ਜਿਹੜੀ Switzerland ਦੀ ਉਹ ਜਾਣਕਾਰੀ ਦੇ ਸਕਦੀ ਹੈ।